ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ, ਉਹਨਾਂ ਨੂੰ ਹਜੂਰ ਸਾਹਿਬ ਨਾਂਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ। ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ, ਐ ਵੱਖ-ਵੱਖ ਬੈਚਸ ਦੇ ਵਿੱਚ ਚਲੀਆਂ ਜਾਣਗੀਆਂ ਤੇ ਨਾਂਦੇੜ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਉੱਥੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਉਹਨਾਂ ਦਾ, ਉਹ ਪੰਜਾਬ ਸਰਕਾਰ ਕਰੂਗੀ। ਇੱਕ ਨਾਲ ਦੀ ਨਾਲ ਪੁੰਨ ਨਾਲ ਫਲੀਆਂ ਵਾਲੀ ਗੱਲ ਹੈ, ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ 'ਚ ਹੀ ਲੱਗ ਰਿਹਾ ਸਰਪੰਚਾਂ ਦਾ, ਪੰਚਾਂ ਦਾ।